ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ Ip Lachhman Sahota, ਜਾਣੀ indian people channel. ਮੈਂ ਤੁਹਾਡਾ ਆਪਣਾ ਵੀਰ ਮਾਸਟਰ ਲਛਮਣ ਸਿੰਘ ਸਹੋਤਾ। ਅੱਜ ਦੀ ਗੱਲਬਾਤ ਦਾ ਵਿਸ਼ਾ ਹੋਊਗਾ 12.5% ਸੰਬੰਧੀ ਤਮਾਮ ਮਜਬੀ ਸਿੱਖ ਵਾਲਮੀਕਨ ਮੁਲਾਜ਼ਮ ਮਜ਼ਦੂਰ ਜਥੇਬੰਦੀਆਂ ਵੱਲੋਂ ਰੱਖੀ ਹੋਈ ਮੀਟਿੰਗ 28 ਜਨਵਰੀ, ਜਿਹੜੀ ਕਿ ਡਾਕਟਰ ਅੰਬੇਦਕਰ ਭਵਨ, ਜਿਸ ਦੇ ਵਿੱਚ ਤਮਾਮ ਜਥੇਬੰਦੀਆਂ ਦੇ ਆਗੂ ਤੇ ਤਮਾਮ ਜਿਹੜੀਆਂ ਸਾਡੀਆਂ ਮੁਲਾਜ਼ਮ ਵੀਰਾਂ ਨੂੰ ਬੇਨਤੀ ਕੀਤੀ ਹੋਈ ਹੈ ਵੱਖ-ਵੱਖ ਡਿਪਾਰਟਮੈਂਟਾਂ ਨੂੰ ਕਿ ਉਹ ਲੁਧਿਆਣਾ ਵਿਖੇ ਡਾਕਟਰ ਅੰਬੇਦਕਰ ਭਵਨ ਜਲੰਧਰ ਬਾਈਪਾਸ ਦੇ ਉੱਤੇ 28 ਜਨਵਰੀ ਨੂੰ ਪਹੁੰਚਣ। ਉਸ ਦੇ ਵਿੱਚ ਅੱਗੇ ਜਾ ਕੇ ਫੈਸਲਾ ਲੈਣਾ ਹੈ, ਤਾਂ ਜੋ ਕਿਉਂਕਿ ਸਰਕਾਰ ਨੇ ਹਾਲ ਤੱਕ ਜਿਸ ਤਰ੍ਹਾਂ ਦਾ ਰੋਲ 12.5% ਰਾਖਵਾਂਕਰਨ ਐਕਟ ਨੂੰ ਬਚਾਉਣ ਦੇ ਲਈ ਨਿਭਾਉਣਾ ਚਾਹੀਦਾ ਸੀ, ਮੌਜੂਦਾ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਉਹ ਰੋਲ ਨਹੀਂ ਨਿਭਾ ਰਹੀ। ਭਾਵੇਂ 12.5% ਬਚਾਓ ਸੰਘਰਸ਼ ਮੋਰਚਾ ਆਪਣੇ ਬਲਬੂਤੇ ਦੇ ਉੱਤੇ ਸਮੁੱਚੀ ਕੌਮ ਦੇ ਮੁਲਾਜ਼ਮਾਂ, ਮਜ਼ਦੂਰਾਂ, ਸਮਰੱਥ ਲੋਕਾਂ ਦੇ, ਸਾਡੇ ਪੋਲੀਟੀਸ਼ੀਅਨ, ਸਾਬਕਾ ਮੁਲਾਜ਼ਮ ਜਾਂ ਪੋਲੀਟੀਸ਼ੀਅਨ ਨੇ ਜਿਹੜੇ, ਜਾਂ ਤਮਾਮ ਆਰਥਿਕ ਪੱਖੋਂ ਸਹਿਯੋਗ ਜਿਹੜੇ ਕਰ ਸਕਦੇ ਨੇ ਲੋਕ, NRI ਵੀਰਾਂ ਦੇ ਸਹਿਯੋਗ ਨਾਲ 12.5% ਦਾ ਕੇਸ ਬੇਸ਼ੱਕ ਸੁਪਰੀਮ ਕੋਰਟ ਦੇ ਵਿੱਚ ਆਪਣੇ ਤੌਰ ਤੇ ਲੜ ਰਹੇ ਨੇ, ਜਿਹਦੇ 'ਚ ਬਹੁਤ ਕਾਬਲ ਵਕੀਲ ਕਰਾਏ ਗਏ ਹੋਏ ਨੇ, ਪਰ ਫਿਰ ਵੀ ਬਹੁਤ ਸਾਰੇ ਪੈਸੇ ਦੀ ਲੋੜ ਹੈ ਤੇ ਬਹੁਤ ਹੋਰ ਕਾਬਲ ਵਕੀਲਾਂ ਦੀ ਲੋੜ ਹੈ, ਜਿਨ੍ਹਾਂ ਵਕੀਲਾਂ ਨੇ ਸਾਨੂੰ ਪਹਿਲਾਂ 12.5% ਰਾਖਵਾਂਕਰਨ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਬਹਾਲ ਕਰਾ ਕੇ ਦਿੱਤਾ ਸੀ। ਕਿਉਂਕਿ 2010 ਦੇ ਵਿੱਚ ਪਹਿਲਾਂ ਜਿਹੜਾ ਐਕਟ 2006 ਚ ਬਣਿਆ ਸੀ, ਉਸ ਨੂੰ 2010 ਦੇ ਵਿੱਚ ਪੰਜਾਬ ਹਾਈ ਕੋਰਟ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰਿਜੈਕਟ ਕਰ ਦਿੱਤਾ ਸੀ। ਦਵਿੰਦਰ ਸਿੰਘ ਵੱਲੋਂ ਪਾਏ ਹੋਏ ਕੇਸ, ਦਵਿੰਦਰ ਸਿੰਘ ਵਰਸਸ ਸਟੇਟ ਪੰਜਾਬ। ਤੇ ਫਿਰ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਇੱਕ ਵੱਡੀ ਵੇਵ ਚੱਲੀ, ਜਿਸ ਦੀ ਅਗਵਾਈ 12.5% ਬਚਾਓ ਸੰਘਰਸ਼ ਮੋਰਚਾ ਨੇ ਕੀਤੀ। ਸ੍ਰੀ ਜੀ.ਕੇ. ਸਭਰਵਾਲ ਜੀ, ਰਿਟਾਇਰਡ ਜੱਜ ਸਾਹਿਬਾਨ ਸਾਡੇ ਸੀਗੇ, ਉਹਨਾਂ ਦੇ ਨਾਲ ਵੱਡੀਆਂ ਟੀਮਾਂ ਸਾਡੀਆਂ ਜਿਹੜੇ ਧਾਰਮਿਕ ਸਮਾਜਿਕ ਸੰਗਠਨ, ਜਿਨ੍ਹਾਂ ਦੇ ਵਿੱਚ ਆਦਿਸ਼ ਭਾਵਾਦਾਸ, ਵਿੱਦਿਅਕ ਭਲਾਈ ਟਰਸਟ ਤੇ ਹੋਰ ਸਾਰੀਆਂ ਤਮਾਮ ਜਥੇਬੰਦੀਆਂ ਮੁਲਾਜ਼ਮਾਂ ਦੀਆਂ, ਉਹ ਸ਼ਾਮਲ ਹੋਈਆਂ। ਵੱਖ-ਵੱਖ ਆਗੂਆਂ ਨੇ ਅਹਿਮ ਰੋਲ ਨਿਭਾਇਆ। ਜਿੱਥੇ ਜੀ.ਕੇ. ਸਭਰਵਾਲ ਜੀ ਨੇ ਉਸ ਮੋਰਚੇ ਦੀ ਕਮਾਂਡ ਲੀਗਲੀ ਸਾਂਭੀ, ਉੱਥੇ ਨਾਲ ਨਾਲ ਦਰਸ਼ਨ ਰਤਨ ਰਾਵਣ ਜੀ ਆਦਿਸ਼ ਦੇ ਆਗੂ, ਭਾਵਾਦਸ ਦੇ ਆਗੂ ਵਿਜੇ ਦਾਨਵ, ਲਕਸ਼ਮਣ ਦਰਾਵੜ, ਅਸ਼ਵਨੀ ਸਹੋਤਾ, ਵਿਜੇ ਜਸਪਾਲ ਚੌਧਰੀ ਵਰਗੇ ਵੀਰਾਂ ਨੇ, ਜਲੰਧਰ ਤੋਂ ਅਸ਼ੋਕ ਸਹੋਤਾ ਵਰਗੇ ਵੀਰ, ਹੋਰ ਬਹੁਤ ਸਾਰੇ, ਪੁਰਸ਼ੋਤਮ ਚੱਢਾ ਜੀ ਉਸ ਟਾਈਮ ਤੇ ਸਾਡੇ ਦਰਮਿਆਨ ਸਨ, ਅੱਜ ਕੱਲ੍ਹ ਉਹ ਨਹੀਂ ਹਨ ਦੁਨੀਆ ਦੇ ਵਿੱਚ। ਬਹੁਤ ਜ਼ਿਆਦਾ ਉਹਨਾਂ ਨੇ ਕੌਮ ਦੇ ਲਈ ਕੰਮ ਕੀਤਾ। ਮੈਡਮ ਹਰਪਾਲ ਕੌਰ ਜੀ ਮਾਨਸਾ, ਮੋਗੇ ਤੋਂ ਸਾਡੇ ਮਰਹੂਮ ਵੀਰ ਸੁਖਚੈਨ ਸਿੰਘ ਲੈਕਚਰਰ, ਸੰਗਰੂਰ ਤੋਂ ਸਾਡੇ ਮਰਹੂਮ ਆਗੂ ਜਿਨ੍ਹਾਂ ਦੀ ਬਦੌਲਤ ਅਸੀਂ ਉਂਗਲ ਫੜ ਕੇ ਇਸ ਪੰਜਾਬ ਦੇ ਮੰਚ ਤੇ ਆਏ। ਮਾਸਟਰ ਕਰਨੈਲ ਸਿੰਘ ਸੂਲਰ ਘਰਾਟ ਜੀ, ਸਜਦਾ ਕਰਦੇ ਹਾਂ ਉਹਨਾਂ ਨੂੰ, ਸਾਡੇ ਪਿਤਾ ਸਮਾਨ ਨੇ ਸੱਚੀ ਮੁੱਚੀ। ਮੈਨੂੰ ਉਹ ਮਤਲਬ ਆਪਣੇ ਬੱਚਿਆਂ ਨਾਲੋਂ ਵੱਧ ਪਿਆਰ ਕਰਨ ਵਾਲੇ, ਜਿਹੜੇ ਆਪਾਂ ਨੂੰ ਮੈਨੂੰ ਸੈਕੰਡ ਬੇਟਾ ਕਹਿੰਦੇ ਹੁੰਦੇ ਸੀ। ਭਾਵੇਂ ਸਾਡਾ ਛੋਟਾ ਵੀਰ ਤਰਸੇਮ ਬੜੀਆਂ ਚੜ੍ਹਦੀਆਂ ਕਲਾ 'ਚ ਆ, ਅੱਜ ਉਹਦਾ ਪਰਿਵਾਰ ਬੜੇ ਰੰਗੀ ਬਸਦਾ, ਪਰ ਮਾਸਟਰ ਜੀ ਨੇ ਮੈਨੂੰ ਤਰਸੇਮ ਨਾਲੋਂ ਵੀ ਵੱਧ ਪਿਆਰ ਕੀਤਾ। ਮੈਂ ਇਸ ਗੱਲ ਲਈ ਸਾਡੇ ਸਾਰੇ ਭੈਣ ਭਰਾ, ਅਸੀਂ ਦੋਨੇ ਭੈਣਾਂ ਗੁਰਮੀਤ ਤੇ ਸਾਡੀ ਦੂਸਰੀ ਭੈਣ ਧੂਰੀ ਵਾਲੀ ਸੁਖਪਾਲ, ਇਸ ਗੱਲ ਦੇ ਗਵਾਹ ਕਿ ਮਾਸਟਰ ਜੀ ਬਹੁਤ ਪਿਆਰ ਕਰਦੇ ਸੀ। ਉਹਨਾਂ ਦੀ ਅਗਵਾਈ ਹੇਠ ਪੂਰੇ ਸੰਗਰੂਰ ਡਿਸਟ੍ਰਿਕਟ ਨੂੰ, ਬਰਨਾਲੇ ਨੂੰ, ਪਟਿਆਲਾ ਤੱਕ ਮਾਸਟਰ ਜੀ, ਪਟਿਆਲਾ, ਮਾਨਸਾ, ਇਹ ਸਾਰੇ ਡਿਸਟ੍ਰਿਕਾਂ ਨੂੰ ਇੱਕ ਕੋਆਰਡੀਨੇਟ ਕਰਦੇ ਸੀਗੇ, ਤਿੰਨ ਚਾਰ ਜ਼ਿਲ੍ਹਿਆਂ ਨੂੰ ਮਾਸਟਰ ਜੀ। ਉਹਨਾਂ ਦੇ ਸਹਿਯੋਗੀ ਸੀ ਮਰਹੂਮ ਆਗੂ ਉਜਾਗਰ ਸਿੰਘ ਭੌਰਾ ਜੀ, ਰਿਟਾਇਰਡ ਪ੍ਰਿੰਸੀਪਲ PS 1 officer ਸੀ, ਧੂਰੀ ਦੇ ਬਹਾਦਰਪੁਰ ਦੇ ਵਸਨੀਕ ਸੀ। ਉਹਨਾਂ ਨੇ ਬਹੁਤ ਜ਼ਿਆਦਾ ਜੋੜੀ ਨੇ ਕੰਮ ਕੀਤਾ। ਇੱਧਰ ਫਰੀਦਕੋਟ ਦੇ ਵਿੱਚ ਅਵਤਾਰ ਸਿੰਘ ਸਹੋਤਾ ਜੀ, ਉਹਨਾਂ ਦੀ ਪੂਰੀ ਟੀਮ ਇੱਧਰ ਨਾਲ ਲੱਗੇ ਹੋਏ ਸੀ। ਫਰੀਦਕੋਟ, ਫਿਰੋਜ਼ਪੁਰ, ਕੋਟਕਪੂਰਾ ਦੇ ਵਿੱਚ ਬੇਅੰਤ ਸਿੰਘ ਸਿੱਧੂ ਹੋਣੇ, ਬਠਿੰਡੇ ਵਾਲੇ ਸਾਥੀ ਵੱਡੇ ਪੱਧਰ ਤੇ ਸਾਡੇ ਨਾਲ ਜੁੜੇ ਹੋਏ ਸੀ ਉਸ ਟਾਈਮ ਤੇ। ਕਿਰਨਜੀਤ ਗੈਰੀ ਹੋਣੇ, ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਆਗੂ, ਅਜੈਬ ਸਿੰਘ ਚੌਕੇ, ਅਜੀਤ ਸਿੰਘ ਜੀ, ਮਹਿਤਾ ਮਾਸਟਰ ਸੀ, ਐਸਐਸ ਪੰਜਾਬੀ ਟੀਚਰ ਨੇ, ਹੋਰ ਬਹੁਤ ਸਾਰੇ ਸੀਨੀਅਰ ਆਗੂ, ਮਾਸਟਰ ਅਜੈਬ ਸਿੰਘ ਜੀ, ਅਜੈਬ ਸਿੰਘ ਚੌਕੇ ਜੀ, ਤੇ ਹੋਰ ਕਿਹਦਾ ਕਿਹਦਾ ਨਾਮ ਦੱਸਾਂ। ਉਸ ਤੋਂ ਬਾਅਦ ਅੱਗੇ ਫਿਰੋਜ਼ਪੁਰ ਦੇ ਵਿੱਚ ਮਾਸਟਰ ਹੰਸਰਾਜ ਜੀ, ਅੱਜ ਕੱਲ੍ਹ ਇੰਸਪੈਕਟਰ ਨੇ, ਮਾਸਟਰ ਰੋਸ਼ਨ ਸਿੰਘ ਹੋਣੇ, ਬਹੁਤ ਸਾਰੇ ਸਾਥੀ ਫਿਰੋਜ਼ਪੁਰ, ਫਾਜ਼ਿਲਕਾ ਤੋਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਮੋਰਚਿਆਂ 'ਚ ਸ਼ਾਮਲ ਹੁੰਦੇ ਸਨ। 12.5% ਦੀ ਲੜਾਈ ਦੇ ਵਿੱਚ ਸੈਂਟਰਲ ਵਾਲਮੀਕ ਸਭਾ ਯੂਕੇ ਵੱਲੋਂ ਅਹਿਮ ਰੋਲ ਨਿਭਾਇਆ ਗਿਆ। ਦੇਸ਼ਾਂ ਵਿਦੇਸ਼ਾਂ ਤੋਂ ਜਿੰਨੀਆਂ ਵੀ ਸੰਗਤਾਂ ਨੇ, ਉਹਨਾਂ ਨੇ ਬਹੁਤ ਅਹਿਮ ਰੋਲ ਨਿਭਾਇਆ ਸੀ। ਤੇ ਹੁਣ ਦੁਬਾਰਾ ਫੇਰ ਉਹੀ ਰੰਗ ਜਿਹੜਾ ਹੈ, ਜਿਸ ਦੀ ਬਦੌਲਤ 2010 ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀਆਂ ਤੋਂ ਹਰੀਸ਼ ਸਾਲਵੇ ਤੇ ਰਣਜੀਤ ਕੁਮਾਰ ਵਰਗੇ ਵਕੀਲਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 12.5% ਕਾਨੂੰਨ ਦੇ ਉੱਤੇ, ਹਾਈ ਕੋਰਟ ਦੇ ਹੁਕਮਾਂ ਦੇ ਉੱਤੇ ਸਟੇ ਲੈਤੀ ਤੇ 2020 ਤੱਕ ਅਸੀਂ 22 ਤੱਕ ਦੁਬਾਰਾ ਉਸ ਦਾ ਆਨੰਦ ਮਾਣ ਰਹੇ ਹਾਂ, ਅੱਜ ਵੀ ਮਾਣ ਰਹੇ ਹਾਂ। ਇਹ 12.5% ਰਾਖਵਾਂਕਰਨ ਭਾਵ 50% ਰਾਖਵਾਂਕਰਨ, ਐਸਸੀ ਕੋ ਜਿਹੜਾ ਰਾਖਵਾਂਕਰਨ ਹੈ ਦਿੱਤਾ ਜਾਂਦਾ ਵੱਖ-ਵੱਖ ਸਟੇਟਾਂ ਦੇ ਵਿੱਚ, ਇੰਡੀਆ ਲੈਵਲ ਤੇ ਦਿੱਤਾ ਜਾਂਦਾ ਹੈ, ਉਸ ਦਾ ਆਪਣੀਆਂ ਸਟੇਟਾਂ ਦੇ ਮੁਤਾਬਕ ਭਾਰਤੀ ਸੰਵਿਧਾਨ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਨੇ, ਇਹ ਕੋਈ ਉਂਝ ਗੱਲਾਂ ਨਹੀਂ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਖੁਦ ਸੰਵਿਧਾਨ ਦੇ ਵਿੱਚ ਕਿਹਾ ਹੋਇਆ ਕਿ ਜਿਹੜੀਆਂ ਸਟੇਟਾਂ ਚਾਹਣ, ਜਿਹੜੇ ਵੀਕਰ ਸੈਕਸ਼ਨ ਨੇ, ਉਹਨਾਂ ਨੂੰ ਵਿਸ਼ੇਸ਼ ਪ੍ਰਾਵਧਾਨ ਕੀਤੇ ਜਾ ਸਕਦੇ ਹਨ। ਤਾਂ ਜਿਸ ਦੇ ਤਹਿਤ 12.5% ਐਕਟ 2006 ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬਣਾਇਆ, ਜਿਸ ਨੂੰ ਚੈਲੰਜ ਕੀਤਾ, ਹਾਈ ਕੋਰਟ ਨੇ ਰਿਜੈਕਟ ਕੀਤਾ। ਪੰਜਾਬ ਦੀ ਮਜ਼੍ਹਬੀ ਸਿੱਖ ਕਮਿਊਨਿਟੀ ਤੇ ਵਾਲਮੀਕ ਕਮਿਊਨਿਟੀ ਨੇ ਰਲ ਕੇ ਉਸ ਨੂੰ ਪ੍ਰੋਟੈਸਟ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਵਕੀਲ ਕਰਵਾਏ, ਜਿਹਦੀ ਬਦੌਲਤ ਸਾਨੂੰ ਸਟੇ ਮਿਲੀ। ਦੁਬਾਰਾ ਫਿਰ ਉਸ ਨੂੰ ਅੱਗੇ ਲੈ ਕੇ ਗਏ। 2014 ਚ ਪੰਜ ਜੱਜ ਸਾਹਿਬਾਨ ਨੇ ਫੈਸਲਾ ਦਿੱਤਾ ਕਿ ਇਸ ਤੋਂ ਵੱਧ ਜੱਜ ਸਾਹਿਬਾਨਾਂ ਦਾ ਜਿਹੜਾ ਬੈਂਚ ਚਾਹੀਦਾ, ਜਿਹੜਾ ਇਹ ਤੈਅ ਕਰੇ ਕਿ ਇਹ ਕਾਨੂੰਨ ਜਾਇਜ਼ ਹੈ ਜਾਂ ਨਾਜਾਇਜ਼, ਇਹਦੀ ਸਾਰਥਕਤਾ ਹੈ ਜਾਂ ਨਹੀਂ। ਇਸ ਦੇ ਨਾਲ ਹੀ ਸਾਥੀਓ, ਇਹ ਇਕੱਲੇ ਪੰਜਾਬ ਦਾ ਮਸਲਾ ਨਹੀਂ ਹੈ, ਇਸ ਦੇ ਵਿੱਚ ਨਾਲ ਸਾਡੀਆਂ ਤਿੰਨ ਚਾਰ ਸਟੇਟਾਂ ਹੋਰ ਵੀ ਹਨ, ਜਿਸ ਦੇ ਵਿੱਚ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਦੇ ਵਿੱਚ ਬੜਾ ਵੱਡਾ ਮੁੱਦਾ ਇਹ ਛਾਇਆ ਹੋਇਆ ਗਾ। ਉੱਥੇ ਜਿਹੜੇ ਮਾਦੀਗਾ ਤੇ ਮਾਲਾ ਲੋਕ ਨੇ, ਉਹਨਾਂ ਦੇ ਵਿੱਚ ਇਹ ਕਲੈਸ਼ ਚੱਲ ਰਿਹਾ ਹੈਗਾ। ਜਿਹੜੇ ਮਾਦੀਗਾ ਦੀ ਪੋਜੀਸ਼ਨ ਉੱਥੇ ਪੰਜਾਬ ਦੇ ਮਜ਼੍ਹਬੀ ਸਿੱਖ ਵਾਲਮੀਕੀਆਂ ਵਾਲੀ ਹੈ। ਉਹ ਬਿਲਕੁਲ ਜਿਹੜੇ ਹੈ ਵੰਚਿਤ ਲੋਕ ਨੇ, ਉਹ ਹੱਕ ਹਕੂਕਾਂ ਤੋਂ ਉਹ ਵਾਂਝੇ ਰਹੇ ਹੋਏ ਨੇ। ਉਹਨਾਂ ਦੀ ਕੰਡੀਸ਼ਨ ਉੱਥੇ, ਸਮਾਜਿਕ ਸਥਿਤੀ ਉਹਨਾਂ ਦੀ ਬੈਟਰ ਨਹੀਂ ਹੈ, ਉਸ ਦੇ ਲਈ ਉਹਨਾਂ ਨੂੰ ਵੱਖਰਾ ਰਾਖਵਾਂਕਰਨ ਦਿੱਤਾ ਹੋਇਆ, ਉਹਨਾਂ ਦੀ ਮੰਗ ਹੈ। ਨਾਲ ਦੀ ਨਾਲ ਹੀ ਇਹ ਤਾਮਿਲਨਾਡੂ ਦੇ ਵਿੱਚ ਵੀ ਸੇਮ ਪੋਜੀਸ਼ਨ ਹੈ। ਤਾਂ ਸਭ ਤੋਂ ਵੱਧ ਪੰਜਾਬ ਨੇ ਇਸ ਨੂੰ ਜਿਹੜਾ ਹੈ ਅਗਵਾਈ ਕੀਤੀ ਤੇ ਪੰਜਾਬ ਨਾਲੋਂ ਅੱਜ ਪਰ ਆਂਧਰਾ ਤੇ ਤੇਲੰਗਾਨਾ ਜ਼ਿਆਦਾ ਅਗਰੈਸਿਵ ਰੂਪ ਦੇ ਵਿੱਚ ਇਸ ਕੇਸ ਤੇ ਫਾਈਟ ਕਰ ਰਹੇ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਭਾਰਤ ਦੀ ਰਾਜਨੀਤੀ ਨੂੰ ਜਿਹੜਾ ਹੈ ਪ੍ਰਭਾਵਿਤ ਕਰੂਗਾ, ਰਾਜਨੀਤਿਕ ਇਫੈਕਟ ਵੀ ਬਣਨਗੇ ਤੇ ਸਮਾਜਿਕ ਪੱਧਰ ਵੀ ਇਸ ਦੇ ਵਿੱਚ ਤੈਅ ਹੋਊਗਾ। ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੇ ਫੈਸਲਾ ਕਰਨਾ ਕਿ ਜਿਹੜੇ ਵੀਕਰ ਸੈਕਸ਼ਨ ਨੇ, ਡਾਊਨ ਸੈਕਸ਼ਨ ਨੇ, ਉਹਨਾਂ ਨੂੰ ਕਿਸ ਤਰ੍ਹਾਂ ਉੱਪਰ ਲੈ ਕੇ ਆਉਣਾ, ਪਰ ਉਹਦੇ ਲਈ ਜੱਜ ਸਾਹਿਬਾਨ ਸਿੱਧਾ ਫੈਸਲਾ ਨਹੀਂ ਦੇ ਸਕਦੇ। ਉਸ ਦੇ ਲਈ ਸਾਨੂੰ ਗਰਾਊਂਡ ਤੋਂ ਰਿਪੋਰਟਾਂ ਭੇਜਣੀਆਂ ਪੈਣੀਆਂ, ਵਕੀਲ ਕਾਬਲ ਆਲਾ ਦਰਜਾ ਦੇ ਵਕੀਲ ਉੱਥੇ ਖੜ੍ਹ ਕੇ ਗੱਲਾਂ ਕਰਨਗੇ। ਸਾਡੇ ਅਪੋਜੀਸ਼ਨ ਪਾਰਟੀ ਨੇ ਵੀ ਕਾਫੀ ਸਾਰੇ ਅਹਿਮ ਵਕੀਲ ਕੀਤੇ ਹੋਏ ਨੇ, ਪਰ ਸਾਨੂੰ ਜਿਹੜੇ ਹੈਗੇ ਹੋਰ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੇ 28 ਜਨਵਰੀ ਨੂੰ ਜਿਹੜਾ ਫੈਸਲਾ ਹੋਵੇ, ਅਸੀਂ ਲੰਬੇ ਸਮੇਂ ਤੋਂ ਪਿੱਛੇ ਤੋਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਕਿ ਬੇਸ਼ੱਕ ਕਮਿਊਨਿਟੀ ਤੋਂ ਪੈਸਾ ਲੈ ਕੇ ਅਸੀਂ ਕੇਸ ਫਾਈਟ ਕਰ ਰਹੇ ਹਾਂ, ਅਸੀਂ ਧਿਰ ਬਣੇ ਹੋਏ ਹਾਂ, ਸਾਡਾ ਟਰਸਟ ਧਿਰ ਬਣਿਆ ਹੋਇਆ, ਮੋਰਚਾ ਬਣਿਆ ਹੋਇਆ, ਪਰ ਨਾਲ ਦੀ ਨਾਲ ਜਿਹੜਾ ਰੋਲ ਸਰਕਾਰ ਨੂੰ ਪਲੇ ਕਰਨਾ ਚਾਹੀਦਾ ਸੀ ਉਹ ਨਹੀਂ ਹੋਇਆ। ਇਸ ਲਈ ਦੁਬਾਰਾ ਮੁੜ ਸੁਰਜੀਤ ਕਰੀਏ, ਹੁਣ ਉਹ ਸੰਘਰਸ਼ੀ ਪਾਰਟੀਆਂ, ਉਹ ਸਾਰੇ ਸੰਗਠਨ ਇਕੱਠੇ ਹੋਣ, ਦੁਬਾਰਾ ਮੁੱਖ ਮੰਤਰੀ ਨੂੰ ਘੇਰਿਆ ਜਾਵੇ। ਇਸ ਥਾਂ ਥਾਂ ਤੇ ਜੇ ਪ੍ਰੋਟੈਸਟ ਕਰਨੇ ਪੈਣ ਤਾਂ ਕੀਤੇ ਜਾਣ। ਜੇਕਰ ਸਾਡੀ ਗੱਲਬਾਤ ਨਾਲ ਗੱਲ ਬਣਦੀ ਹੈ ਤਾਂ ਦਾ ਬੈਸਟ ਆ। ਸਾਡੀ ਇੱਕੋ ਇੱਕ ਮੰਗ ਹੋਣੀ ਚਾਹੀਦੀ ਹੈ, Harish Salve, Harish Salve, nothing else. ਇਸ ਤੋਂ ਘੱਟ ਕੁਝ ਵੀ ਨਹੀਂ ਹੈ, ਕਿਉਂਕਿ ਹਰੀਸ਼ ਸਾਲਵੇ ਜੀ ਨੇ ਪਹਿਲਾਂ ਇਸ ਕੇਸ ਨੂੰ ਚੰਗੀ ਤਰ੍ਹਾਂ ਫਾਈਟ ਕੀਤਾ ਹੋਇਆ। ਸੋ ਇਸ ਕਰਕੇ ਸਾਥੀਓ, ਇਹ ਸਾਡੀ ਹੋਂਦ ਦਾ ਸਵਾਲ ਹੈ, ਮਜ਼੍ਹਬੀ ਸਿੱਖ ਕਮਿਊਨਿਟੀ ਦੇ ਡਿਵੈਲਪਮੈਂਟ ਦਾ ਸਵਾਲ ਹੈ। ਅੱਜ ਹਰ ਬੱਚੇ ਬੱਚੇ ਤੱਕ ਸਾਡੀ ਇਹ ਵੀਡੀਓ ਜਾਣੀ ਚਾਹੀਦੀ ਹੈ, ਸਾਡੇ ਨੌਜਵਾਨਾਂ ਤੱਕ, ਜਿਹੜੇ ਬੱਚੇ ਪੜ੍ਹ ਰਹੇ, ਡਿਗਰੀਆਂ ਕਰ ਰਹੇ, ਯੂਨੀਵਰਸਿਟੀਆਂ 'ਚ ਬੈਠੇ ਹੋਰ ਤਿਆਰੀਆਂ ਕਰੀ ਜਾਂਦੇ, ਉਹਨਾਂ ਨੂੰ ਇਸ ਦੇ ਉੱਤੇ ਧਿਆਨ ਦੇਣਾ ਚਾਹੀਦਾ, ਉਹਨਾਂ ਦੇ ਮਾਪਿਆਂ ਨੂੰ ਧਿਆਨ ਦੇਣਾ ਚਾਹੀਦਾ। ਕਿਸੇ ਦੇ ਵੀ ਬੱਚਿਆਂ ਨੇ ਆ ਕੇ ਨੌਕਰੀਆਂ ਤੇ ਲੱਗਣਾ। ਪਿਛਲੇ ਸਮੇਂ ਦੇ ਵਿੱਚ ਅਸੀਂ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ। ਉਸ ਦੇ ਉੱਤੇ ਅਗਲੇ ਟੌਪਿਕ ਤੇ ਜਿਹੜੀ ਤੁਹਾਨੂੰ ਗੱਲ ਕਰ ਰਹੇ ਹਾਂ, ਉਸ ਲਈ ਧਿਆਨ ਦੇ ਕੇ ਗੱਲ ਸੁਣਿਓ ਦੋਸਤੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਹਰ ਸਾਥੀ ਤੱਕ ਪਹੁੰਚਾਓ ਜਿਹੜਾ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦਾ ਉਥਾਨ ਚਾਹੁੰਦਾ ਹੈ, ਇਸ ਦਾ ਭਵਿੱਖ ਆ ਜਿਹੜਾ ਰੌਸ਼ਨ ਚਾਹੁੰਦਾ ਹੈ। ਅਸੀਂ ਸੋਸ਼ਲ ਮੀਡੀਏ ਦੇ ਰਾਹੀਂ ਅੱਜ ਕੰਮ ਕਰ ਰਹੇ ਹਾਂ। ਇਸ ਨੂੰ ਅਸੀਂ ਆਪਣਾ ਮਾਸ ਮੀਡੀਆ ਦੇ ਰੂਪ ਦੇ ਵਿੱਚ ਵਿਕਸਿਤ ਕਰਨਾ ਚਾਹੁੰਦੇ ਹਾਂ। ਤੁਹਾਡਾ ਆਪਣਾ ਚੈਨਲ indian people, ਜਿਸ ਦੇ ਉੱਤੇ ਅਸੀਂ ਅੱਜ ਕੱਲ੍ਹ Ip Lachhman Sahota ਦੇ ਨਾਂ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ। ਅਸੀਂ ਇਸ ਨੂੰ ਕੌਮ ਨੂੰ ਸਮਰਪਿਤ ਕੀਤਾ ਹੋਇਆ ਸਾਡਾ ਚੈਨਲ ਹੈ ਤੇ ਇਸ ਚੈਨਲ ਦੇ ਰਾਹੀਂ ਅਸੀਂ ਪਿੰਡ ਪਿੰਡ ਤੱਕ ਜਾਣਾ ਚਾਹੁੰਦੇ ਹਾਂ, ਪੰਜਾਬ ਦੇ ਹਰ ਖਿੱਤੇ ਦੇ ਵਿੱਚ ਜਾਣਾ ਚਾਹੁੰਦੇ ਹਾਂ, ਸਾਡੇ ਪੋਲੀਟੀਸ਼ੀਅਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੀ ਆਵਾਜ਼ ਬਣਾਂਗੇ ਲੋਕਾਂ ਦੀ। ਤੇ ਸਾਡੇ ਪੋਲੀਟੀਸ਼ੀਅਨਾਂ ਨੂੰ ਵੀ ਸਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਸਾਨੂੰ ਹਮਾਇਤ ਕਰਨ ਤੇ ਆਪ ਸਭ ਸਾਨੂੰ ਹਮਾਇਤ ਕਰੋ। ਬੇਸ਼ੱਕ ਅਸੀਂ ਆਪਣੇ ਬਲਬੂਤੇ ਤੇ ਜਿੰਨਾ ਕੁ ਸਾਡਾ ਫਰਜ਼ ਬਣਦਾ ਹੈ ਅਸੀਂ ਨਿਭਾ ਰਹੇ ਹਾਂ, ਕਿਉਂਕਿ 12.5% ਦੀ ਬਦੌਲਤ ਨੌਕਰੀਆਂ ਦਾ ਆਨੰਦ ਮਾਣ ਰਹੇ ਹਾਂ। ਉਸ ਦੇ ਕਰਕੇ ਹੁਣ ਬਾਕੀ ਫਰਜ਼ ਅਦਾ ਕਰਨਾ ਤੁਹਾਡਾ, ਜਿੰਨਾ ਸਾਡਾ ਬਲ ਹੈ ਅਸੀਂ ਲਾਈ ਜਾਂਦੇ ਹਾਂ, ਪਰ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ, ਥੋੜ੍ਹੇ ਥੋੜ੍ਹੇ ਮੁਲਾਜ਼ਮਾਂ ਦਾ ਕੰਮ। ਸਮੂਹਿਕ ਰੂਪ ਦੇ ਵਿੱਚ ਅਸੀਂ ਆਪਣੇ ਲੋਕਾਂ ਤੱਕ ਗੱਲ ਪਹੁੰਚਾਈਏ, ਸਾਡੇ ਡਿਵੈਲਪਮੈਂਟ ਦੀਆਂ ਕਹਾਣੀਆਂ ਸੁਣਾਈਏ। 12.5% ਨੌਕਰੀਆਂ 'ਚ ਲੈ ਕੇ ਸਾਡਾ ਵਿਕਾਸ ਹੋ ਜੇ, ਇਹ ਸੰਭਵ ਨਹੀਂ ਹੈ। ਇਸ ਦੇ ਨਾਲ ਹੋਰ ਕਿੱਥੇ ਕਿੱਥੇ ਸਾਨੂੰ 12.5% ਦੇ ਮੁਤਾਬਕ ਭਾਗੀਦਾਰੀ ਚਾਹੀਦੀ ਹੈ ਵਿਕਾਸ ਦੇ ਵਿੱਚ। ਸਾਡੇ ਕੋਲੇ ਜਿਸ ਤਰ੍ਹਾਂ ਸਾਡਾ ਦੂਸਰਾ ਭਾਈਚਾਰਾ ਹੈ ਰਮਦਾਸੀਆ ਸਿੱਖ ਭਾਈਚਾਰਾ, ਬਹੁਤ ਸਿਆਣਾ ਭਾਈਚਾਰਾ, ਬੜਾ ਠਰਮੇ ਨਾਲ ਚੱਲਣ ਵਾਲਾ ਭਾਈਚਾਰਾ ਹੈ ਸਾਡਾ, ਔਰ ਇੰਨਾ ਡੈਡੀਕੇਟਡ ਹੈ ਕਿ ਬੱਚੇ ਬੱਚੇ ਤੱਕ ਉਹਨਾਂ ਦੀ ਗੱਲ ਪਹੁੰਚਦੀ ਹੈ ਤੇ ਉਸ 'ਤੇ ਅਮਲ ਹੁੰਦਾ ਗਾ। ਸਭ ਤੋਂ ਪਹਿਲਾਂ ਉਹ ਬਿਜ਼ਨਸ ਦੇ ਵਿੱਚ ਆਏ। ਪੰਜਾਬ ਦੀ ਗੱਲ ਕਰੀਏ ਤਾਂ ਤਿੰਨ ਵੱਡੇ ਸ਼ਹਿਰ ਆ ਜਿਹੜੇ ਬਿਜ਼ਨਸ ਹੱਬ ਨੇ, ਜਿਹੜੇ ਪੰਜਾਬ ਦੇ ਅਰਥ ਵਿਵਸਥਾ ਨੂੰ ਜਿਹੜੇ ਸਾਂਭਿਆ ਹੋਇਆ ਜਿਨ੍ਹਾਂ ਨੇ, ਉਹਨਾਂ ਦੇ ਵਿੱਚੋਂ ਅੰਮ੍ਰਿਤਸਰ, ਲੁਧਿਆਣਾ ਤੇ ਜਲੰਧਰ ਸ਼ਹਿਰ ਨੇ। ਜਲੰਧਰ ਸ਼ਹਿਰ ਇਕੱਲੇ ਤੇ ਉੱਤੇ ਜੇ ਆਪਾਂ ਕੋਈ ਅਤਕਥਨੀ ਨਹੀਂ ਹੋਊਗੀ ਕਿ ਪੂਰਾ ਸਾਡਾ ਰਮਦਾਸੀਆ ਸਿੱਖ ਭਾਈਚਾਰਾ ਸਾਡਾ ਕਾਬਜ਼ ਆ ਉੱਥੇ, ਸਾਰੀ ਇੰਡਸਟਰੀ ਤੇ ਵੱਡਾ ਰੈਵਨਿਊ ਜਨਰੇਟ ਕਰਦਾ, ਔਰ ਹਰ ਥਾਂ ਉਹਨਾਂ ਨੇ, ਸਾਡੇ ਭਰਾਵਾਂ ਨੇ ਆਪਦੀ ਹਾਜ਼ਰੀਆਂ ਲਵਾਈਆਂ, ਬਹੁਤ ਸਾਰੇ IAS, IPS officer ਪੈਦਾ ਕੀਤੇ ਹੋਏ ਨੇ। ਤਾਂ ਪਰ majbisikh valmiki ਭਾਈਚਾਰਾ ਇਸ ਗੱਲੋਂ ਪਿੱਛੇ ਹੈ। ਅਸੀਂ 12.5% ਨੌਕਰੀਆਂ 'ਚ ਲੈ ਲੈਣ ਨਾਲ ਸਾਡਾ ਸਫ਼ਰ ਨਹੀਂ ਮੁੱਕਣਾ, ਸਾਡੇ ਅਗਲੇ ਸਫ਼ਰ ਸਾਨੂੰ ਤੈਅ ਕਰਨੇ ਪੈਣੇ ਆ। ਉਸ ਦੇ ਲਈ ਸਾਨੂੰ ਵੱਡਾ ਪ੍ਰਚਾਰ ਕਰਨਾ ਪੈਣਾ। ਜਿਸ ਤਰ੍ਹਾਂ ਸਾਡੇ ਰਮਦਾਸੀਆ ਸਿੱਖ ਭਰਾਵਾਂ ਦੇ ਚੈਨਲ ਨੇ, ਉਹ ਘਰ ਘਰ ਜਾਂਦੇ ਨੇ, ਉਹਨਾਂ ਦੇ ਸਿੰਗਰ ਨੇ, ਉਹਨਾਂ ਨੇ ਹਰ ਥਾਂ ਤੇ ਉਹ ਪ੍ਰਮੋਟ ਕਰਦੇ ਨੇ ਆਪਣੇ, ਉਹਨਾਂ ਦੇ ਵਿਆਹਾਂ 'ਚ ਗੀਤ ਵੱਜਦੇ ਆ, ਪਰ ਮਜ਼੍ਹਬੀ ਸਿੱਖਾਂ ਦੇ ਅਜਿਹੇ ਕੋਈ ਗਾਣੇ ਨਹੀਂ ਹਨ। ਅਸੀਂ ਮਾਸ ਮੀਡੀਆ ਨੂੰ, ਅਸੀਂ ਸੋਸ਼ਲ ਮੀਡੀਆ ਨੂੰ ਪਹਿਲਾਂ ਵੀ ਨਹੀਂ ਸਮਝਿਆ ਤੇ ਅੱਜ ਵੀ ਨਹੀਂ ਸਮਝ ਰਹੇ। ਅੱਜ ਵੀ ਅਸੀਂ ਹੋਰ ਪਾਸੇ ਪੈਸਾ ਦੇਣ ਨੂੰ ਤਿਆਰ ਹਾਂ, ਅਸੀਂ ਧਾਰਮਿਕ ਖੇਤਰ 'ਚ ਪੈਸਾ ਦੇਣ ਨੂੰ ਤਿਆਰ ਹਾਂ, ਅਸੀਂ 12.5% ਦੇ ਕੇਸ ਲੜਨ ਲਈ ਪੈਸਾ ਦੇਣ ਨੂੰ ਤਿਆਰ ਹਾਂ, ਪਰ ਮੀਡੀਆ ਨੂੰ ਪੈਸਾ ਦੇਣ ਲਈ ਤਿਆਰ ਨਹੀਂ ਹਾਂ। ਸੋ ਸਾਥੀਓ, ਇਸ ਗੱਲ ਵੱਲ ਵੀ ਧਿਆਨ ਦਈਏ ਕਿ ਅਸੀਂ ਆਪਣਾ ਮੀਡੀਆ ਵਿਕਸਿਤ ਕਰਨਾ ਹੈ। ਅਸੀਂ ਜਿੰਨੀ ਕੁ ਸੇਵਾ ਕਰ ਸਕਦੇ ਹਾਂ ਕਰ ਰਹੇ ਹਾਂ, ਪਰ ਤੁਹਾਡੇ ਸਹਿਯੋਗ ਬਿਨਾਂ ਪ੍ਰੋਪਰ ਜਿਹੜੀ ਹੈ ਇਹ ਸੇਵਾ ਪੂਰੇ ਜਨ ਜਨ ਤੱਕ, ਬੱਚੇ ਬੱਚੇ ਤੱਕ ਨਹੀਂ ਪਹੁੰਚਣੀ। ਮੈਂ ਸਵੇਰ ਦੀ ਗੱਲ ਦੱਸਦਾ ਕਿ ਮੈਂ ਆਹ ਵੀਡੀਓ ਜਿਹੜੀ ਹੁਣ ਤੀਸਰੀ ਵਾਰ ਬਣਾ ਰਿਹਾ ਹਾਂ। ਇਸ ਤੋਂ ਪਹਿਲਾਂ ਮਾਈਕ ਖਰਾਬ ਹੋ ਗਏ, ਸਸਤੇ ਮਾਈਕ ਸੀ, ਉਹ ਖਰਾਬ ਹੋ ਚੁੱਕੇ ਨੇ, ਹੋਰ ਲਿਆਉਣੇ ਪੈਣੇ, ਉਹਨਾਂ ਤੇ ਪੈਸਾ ਲੱਗਦਾ, ਚੰਗੇ ਮਾਈਕਾਂ ਤੇ ਬਹੁਤ ਜ਼ਿਆਦਾ ਪੈਸਾ ਲੱਗਦਾ, ਅੱਛੇ ਕੈਮਰੇ ਚਾਹੀਦੇ ਆ, ਲਾਈਟਾਂ ਚਾਹੀਦੀਆਂ, ਹੈ ਨਾ, ਇੱਕ ਟੀਮ ਚਾਹੀਦੀ ਹੈ ਟੈਕਨੀਕਲ ਮੁੰਡੇ ਹੈ ਜਿਹੜੇ ਨਾਲ ਕੰਮ ਕਰਨਗੇ, ਉਹਨਾਂ ਨੂੰ ਮਿਹਨਤਾਨਾ ਚਾਹੀਦਾ ਔਰ ਜਿੱਥੋਂ ਥੱਲੇ ਗਰਾਊਂਡ ਤੋਂ ਰਿਪੋਰਟਾਂ ਲਿਆਉਣੀਆਂ ਨੇ, ਉਹਨਾਂ ਵਾਸਤੇ ਸਾਨੂੰ ਪ੍ਰਿੰਟਰ ਵਗੈਰਾ ਬਹੁਤ ਕੁਝ ਚਾਹੀਦਾ ਹੈਗਾ, ਹੈ ਨਾ, ਕੰਪਿਊਟਰ ਚਾਹੀਦੇ ਨੇ, ਇੱਕ ਪੂਰਾ ਢਾਂਚਾ ਚਾਹੀਦਾ ਜਿਸ ਦੇ ਨਾਲ ਅਸੀਂ ਤਾਂ ਜੋ ਸਮਾਜ ਦੇ ਘਰ ਘਰ ਤੱਕ ਜਾ ਸਕੀਏ। ਬੇਸ਼ੱਕ ਬਹੁਤ ਸਾਰੇ ਸਾਥੀ ਇਹ ਸਵਾਲ ਕਰ ਸਕਣਗੇ, ਤੁਹਾਨੂੰ ਤਾਂ YouTube ਬਹੁਤ ਸਾਰਾ ਪੈਸਾ ਦੇ ਦੂ। ਸਾਥੀਓ, YouTube ਇਸ ਤਰ੍ਹਾਂ ਪੈਸਾ ਨਹੀਂ ਦਿੰਦਾ ਕਿ ਖਬਰਾਂ ਸਿਰਫ ਭਾਈਚਾਰੇ ਦੀਆਂ ਹੋਣ। YouTube ਵਿਸ਼ਵ ਵਿਆਪੀ ਗੱਲਾਂ ਕਰਦਾ। ਸਾਡੀ ਗੱਲ ਤਾਂ ਇੱਥੋਂ ਜਾ ਕੇ ਸਾਡੇ ਭਾਈਚਾਰੇ ਦੇ ਵਿੱਚ ਪੂਰੀ ਨਹੀਂ ਪਹੁੰਚਦੀ, ਸਾਡੇ ਆਪਣੇ ਲੋਕ ਨਹੀਂ ਸੁਣਦੇ। 1000, 2000, 4000, 5000 ਮਸਾਂ ਲੋਕ ਸੁਣਦੇ ਨੇ, ਤਾਂ ਉਹਦੇ ਤੋਂ ਕਾਹਦੀਆਂ ਕਮਾਈਆਂ ਹੋਣੀਆਂ? ਇਹ ਤਾਂ ਸਾਡਾ ਇੱਕ ਲੋਕ ਸੇਵਾ ਹੈ। ਪਰ ਜੇਕਰ ਘਰ ਘਰ ਤੱਕ ਪਹੁੰਚਾਉਣੀ ਹੈ ਗੱਲ, ਤੇ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਹੀ ਤੁਹਾਡੇ ਦਿਲ ਨੂੰ ਲੱਗੇ ਗੱਲ, ਇਕੱਲੇ ਇਕੱਲੇ ਫੈਕਟਸ ਦਿਖਾਏ ਜਾਣ, ਤਾਂ ਉਹਦੇ ਲਈ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ। ਉਸ ਸਹਿਯੋਗ ਦੇ ਲਈ ਜਿੱਥੇ ਸਾਡੇ ਪੰਜਾਬ ਦੇ ਮੁਲਾਜ਼ਮ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ, ਉਹ ਦਿਲ ਖੋਲ੍ਹ ਕੇ ਕਰਨ, ਉੱਥੇ NRI ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ, ਸਾਨੂੰ ਅੱਛੀਆਂ ਟੀਮ ਖੜ੍ਹੀ ਕਰਨ ਦੇ ਲਈ ਸਾਡੀ ਮਦਦ ਦਿਲ ਖੋਲ੍ਹ ਕੇ ਕਰਨ, ਕਿਉਂਕਿ ਅਸੀਂ ਪਿਛਲੇ ਸਮੇਂ 'ਚ ਜੇਕਰ ਅਸੀਂ ਨਹੀਂ ਪ੍ਰਾਪਤ ਕਰ ਸਕੇ, 12.5% ਐਕਟ 1975 ਤੋਂ ਬਣਿਆ ਹੋਇਆ, ਪਰ ਨੌਕਰੀਆਂ ਸਾਡਾ ਅੱਜ ਵੀ ਹਿੱਸਾ ਨਾ ਮਾਤਰ ਆ। ਕਾਰਨ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਸਾਡੀਆਂ ਨੌਕਰੀਆਂ ਕਿੱਥੇ ਪਈਆਂ ਨੇ, ਕਿਵੇਂ ਅਸੀਂ ਉਹਨਾਂ 'ਤੇ ਲੱਗਣਾ। ਉਹਦਾ ਕਾਰਨ ਅਗਲਾ ਕਾਰਨ ਕੀ ਹੈ? ਸਾਡੇ ਬੱਚਿਆਂ ਦੀ ਇਗਨੋਰੈਂਸ ਦਾ ਕਾਰਨ ਇਹ ਹੈ ਕਿ ਉਹਨਾਂ ਤੱਕ ਗੱਲ ਨਹੀਂ ਪਹੁੰਚਦੀ ਕਿ ਉਹ ਕੀ ਪੜ੍ਹਨ, ਕਿਵੇਂ ਪੜ੍ਹਨ, ਕਿੱਥੇ ਪੜ੍ਹਨ ਤੇ ਕਿਸ ਤਰ੍ਹਾਂ ਨੌਕਰੀ ਦੇ ਵਿੱਚ ਅਪਲਾਈ ਕਰਨ। ਤਾਂ ਜਿਸ ਦਾ ਵੱਡਾ ਸੰਤਾਪ ਅਸੀਂ ਭੋਗ ਰਹੇ ਹਾਂ। ਜਿਹੜੀਆਂ ਗੱਲਾਂ ਅੱਜ ਸਾਡੇ ਰਮਦਾਸੀਏ ਭਰਾ ਸਾਨੂੰ ਇਹ ਕਹਿੰਦੇ ਕਿ ਯਾਰ ਤੁਹਾਡੇ ਬੱਚੇ ਤਾਂ ਪੜ੍ਹਦੇ ਹੀ ਨਹੀਂ ਹੈਗੇ, ਔਰ ਇਹ ਗੱਲ ਸੱਚ ਵੀ ਹੈ। ਹੁਣ ਪਿੱਛੇ ਅਸੀਂ 66 43 ਦੀ ਭਰਤੀ ਕਰਵਾ ਕੇ ਹਟੇ ਨੇ ਸਾਡੇ ਸਾਥੀ, ਉਹਨਾਂ ਨੇ ਇਕੱਲੀ ਇਕੱਲੀ ਚੀਜ਼ ਧਿਆਨ ਦਿੱਤੀ ਆ ਔਰ ਗੱਲ ਸੋਚਣ ਵਾਲੀ ਆ। ਸਾਡਾ 141, ਸਾਡੇ 41 ਨੰਬਰ ਦੀ ਮੈਰਿਟ ਤੇ ਖੜ੍ਹਾ ਤੇ 141 ਵਾਲਾ, ਤੇ ਦੂਸਰੇ ਪਾਸੇ SC MR ਵਾਲੇ ਸਾਡੇ ਭਰਾ ਉਹ 55 ਵਾਲੇ ਬੈਠੇ ਨੇ, ਸਾਡਾ 41 ਵਾਲਾ ਨੰਬਰ ਨਾਲ ਲੱਗ। ਇਸ ਕਰਕੇ ਸਾਡੇ ਬੱਚਿਆਂ ਦੇ ਵਿੱਚ ਉਹ ਪੋਟੈਂਸ਼ੀਅਲ ਪੈਦਾ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਦੇ ਵਿੱਚ ਬਚਪਨ ਤੋਂ ਇਹ ਚੀਜ਼ਾਂ ਪਤਾ ਹੀ ਨਹੀਂ ਹੈ ਕਿ ਸਾਡੀਆਂ ਪੋਸਟਾਂ ਖਾਲੀ ਪਈਆਂ ਨੇ, ਅਸੀਂ ਉਹਦੇ ਲਈ ਦੱਬ ਕੇ ਪੜ੍ਹਾਈ ਕਰੀਏ। ਬਹੁਤ ਸਾਰੀਆਂ ਪੋਸਟਾਂ ਖਾਲੀ ਰਹਿ ਜਾਂਦੀਆਂ ਨੇ, ਹੈ ਨਾ। ਉਹਦੇ ਪਿੱਛੇ ਕਾਰਨ ਇਹ ਹੈ, ਸਾਡੇ ਬੱਚਿਆਂ ਨੂੰ 12.5% ਰਾਖਵਾਂਕਰਨ ਦੇ ਬਦੌਲਤ ਵੀ ਸਾਡੀਆਂ ਹਿੱਸਾ ਪਿਆ ਗਾ, ਕਿਉਂਕਿ ਉਹ ਮੋਟੀਵੇਟ ਨਹੀਂ ਹੁੰਦੇ ਅੰਦਰੋਂ, ਤਾਂ ਉਹ ਪਤਾ ਨਹੀਂ ਲੱਗਦਾ। ਉਸ ਦਾ ਉਹਨੂੰ ਪਹੁੰਚਾਉਣ ਦਾ ਸਾਡੇ ਚੈਨਲਾਂ ਰਾਹੀਂ ਜਾਊਗਾ, ਸਾਨੂੰ ਗਰਾਊਂਡ ਤੱਕ ਰਿਪੋਰਟ ਜਾਣੀ ਚਾਹੀਦੀ ਹੈ। ਉਸ ਦੇ ਲਈ ਇੱਕ ਟੀਮ ਚਾਹੀਦੀ ਹੈ ਪੂਰੇ ਪੰਜਾਬ ਦੇ ਵਿੱਚ, ਸਾਡੀ ਵੇਵ ਬਣਨੀ ਚਾਹੀਦੀ ਹੈ। ਸੋ ਬੇਨਤੀ ਆ ਇਸ ਗੱਲ ਤੇ, ਸਾਡੀ ਗੁਜ਼ਾਰਿਸ਼ ਹੈ ਕਿ ਅਸੀਂ ਤੁਹਾਨੂੰ ਆਪਣਾ ਮੋਬਾਈਲ ਨੰਬਰ ਭੇਜ ਰਹੇ ਹਾਂ, ਜਿਹਦੇ ਉੱਤੇ ਤੁਹਾਨੂੰ ਦੇ, ਤੇ ਇਸ ਤੋਂ ਬਾਅਦ ਆਪਦਾ QR code ਵੀ ਭੇਜ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਸਾਨੂੰ ਸਹਾਇਤਾ ਭੇਜ ਸਕਦੇ ਹੋ। ਇਸ ਦੇ ਨਾਲ ਜਿਹਨੇ ਨਗਦ ਸਹਾਇਤਾ ਭੇਜਣੀ ਆ, ਉਹ ਵੀ ਭੇਜੋ, ਤੇ ਨਾਲ ਦੂਸਰੀ ਵੱਡੀ ਸਹਾਇਤਾ ਕਿ 40 ਲੱਖ ਲੋਕ, 43 ਲੱਖ ਲੋਕ ਨੇ, ਜੇ ਸਾਨੂੰ ਤੁਸੀਂ 1% ਲੋਕ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦੋ ਤਾਂ 40 ਤੋਂ 45 ਹਜ਼ਾਰ ਸਬਸਕ੍ਰਾਈਬਰ ਹੋ ਜਾਣਗੇ। ਸੋ ਇਹ ਤਾਂ ਕੰਮ ਇੰਨਾ ਕੁ ਤਾਂ ਜ਼ਰੂਰ ਕਰ ਦਿਓ, ਇਹਦੇ ਤੇ ਕੋਈ ਪੈਸਾ ਨਹੀਂ ਲੱਗਦਾ। ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਨੂੰ ਜਿਹੜੇ ਕਮੈਂਟ ਆਉਂਦੇ ਆ, ਜਿਹੜੇ ਫੋਨ ਆਉਂਦੇ ਆ, ਉਹ ਰਿਟਾਇਰਡ ਆਰਮੀ ਮੈਨਾਂ ਦੇ ਆਉਂਦੇ ਆ। ਸਾਡੇ ਰਿਟਾਇਰਡ ਆਰਮੀ ਮੈਨ ਆ ਜਿਹੜੇ ਸਾਰੇ, ਐਕਸ ਸਰਵਿਸਮੈਨ ਆ ਜਿਹੜੇ ਸਾਰੇ, ਉਹੀ ਭਰਾ ਸਾਨੂੰ ਫੋਨ ਕਰਦੇ ਨੇ।
ਅਧਿਆਪਕਾਂ ਨੂੰ ਸਾਡਿਆਂ ਨੂੰ ਵਿਚਾਰਿਆਂ ਨੂੰ ਫੋਨ ਕਰਨ ਦਾ ਟਾਈਮ ਨਹੀਂ ਲੱਗਦਾ। ਬਹੁਤ ਸਾਰੇ ਅਧਿਆਪਕ ਖੁਦ ਲਵਾਏ ਹੋਏ ਆ। ਟੀਚਰਸ ਨੂੰ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ, ਇਸ ਵਿਸ਼ੇ ਤੇ ਗੱਲ ਵੀ ਕਰਨੀ ਚਾਹੀਦੀ ਹੈ। ਮੈਨੂੰ ਕਿਸੇ ਵੀ ਪੰਜਾਬ ਤੋਂ ਕਿਸੇ ਟੀਚਰ ਦਾ ਫੋਨ ਨਹੀਂ ਆਇਆ। ਇਕੱਲੇ ਇੱਕ ਮੁੰਡੇ ਦਾ ਫੋਨ ਆਇਆ ਸੀ ਅਬੋਹਰ ਤੋਂ, ਉਸ ਤੋਂ ਬਾਅਦ ਦੁਬਾਰਾ ਉਸਨੇ ਵੀ ਫੋਨ ਨਹੀਂ ਕੀਤਾ, ਕਈ ਦਿਨ ਹੋ ਗਏ ਉਸਦੇ ਵੀ। ਵੀਡੀਓ ਦੇਖ ਲੈਂਦੇ ਨੇ। ਹਰਿਆਣੇ ਤੋਂ ਫੋਨ ਆਉਂਦੇ ਆ। ਇੱਕ ਦਿਨ ਇੱਕ ਐਕਸ ਸਰਵਿਸਮੈਨ ਆਪਣਾ ਰਿਟਾਇਰਡ ਹੋਣ ਤੋਂ ਬਾਅਦ ਦੁਬਾਰਾ ਭਰਤੀ ਹੋਇਆ ਵਾ, ਅੰਡੇਮਾਨ ਨਿਕੋਬਾਰ ਦੀਪ ਸਮੂਹ ਦੇ ਵਿੱਚ ਬੈਠਾ, ਕਾਲੇ ਪਾਣੀ ਜੇਲ੍ਹ ਜਿਹਨੂੰ ਆਪਾਂ ਕਹਿੰਦੇ ਆ, ਉੱਥੇ ਬੈਠਾ, ਉੱਥੋਂ ਫੋਨ ਕੀਤਾ। ਇੱਥੋਂ ਹੀ ਸਾਡਾ ਇੱਕ ਹੁਸ਼ਿਆਰਪੁਰ ਦਾ ਸਾਥੀ, ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ, ਮਹਾਰਾਸ਼ਟਰ 'ਚ ਨੇ, ਉੱਥੋਂ ਉਹਨਾਂ ਨੇ ਫੋਨ ਕੀਤਾ। ਐਕਸ ਆਰਮੀ ਮੈਨ ਸਾਰੇ ਫੋਨ ਕਰਦੇ ਨੇ, ਹਨ। ਸੋ ਵਿਦੇਸ਼ਾਂ 'ਚ ਫੋਨ ਆਉਂਦੇ ਬਹੁਤ ਸਾਰੇ ਨੌਜਵਾਨ। ਇੱਕ ਹਰਪ੍ਰੀਤ ਸਿੰਘ ਨਾਂ ਦਾ ਮੁੰਡਾ ਹੈਗਾ, ਇੱਧਰੋਂ ਬਾਘੇ ਪੁਰਾਣੇ ਦੇ ਨੇੜੇ, ਦੁਬਈ 'ਚ ਬੈਠਾ, ਉਹ ਬਹੁਤ ਇੱਕ ਦਿਨ ਉਹਨੇ ਵੀ ਗੱਲਾਂ ਕੀਤੀਆਂ, ਜਲੰਧਰ ਤੋਂ ਮੀਟਿੰਗ ਕਰਕੇ ਆ ਰਹੇ ਸੀ ਜਿਸ। ਸੋ NRI ਵੀ ਸਾਡੇ ਬਹੁਤ ਪਿਆਰ ਕਰਦੇ ਨੇ ਤੇ ਗੁਜ਼ਾਰਿਸ਼ ਵੀ ਹੈ ਕਿ NRI ਭਰਾ ਸਾਡੇ ਧਿਆਨ ਦੇਣ, ਫੇਰ ਹੀ ਗੱਲ ਬਣੂਗੀ ਜੇ ਤੁਸੀਂ ਆਪਣੇ ਮੀਡੀਆ ਨੂੰ ਪ੍ਰਮੋਟ ਕਰੋਗੇ, ਕਿਉਂਕਿ ਬਾਕੀ ਸਾਡੇ ਭਰਾ ਸਾਡੇ ਸਾਰਿਆਂ ਦੇ ਚੈਨਲ ਨੇ। ਮੈਂ ਉਹਨਾਂ ਨੂੰ ਵਾਰ-ਵਾਰ ਰਿਕੁਐਸਟਾਂ ਵੀ ਕਰ ਚੁੱਕਿਆ। ਮੈਂ ਡਾਕਟਰ ਗੁਰਿੰਦਰ ਰੰਗਰੇਟਾ ਜੀ ਨੂੰ ਵਾਰ-ਵਾਰ ਅਪੀਲ ਕੀਤੀ ਕਿ ਰੰਗਰੇਟਾ ਸਾਹਿਬ, ਹੋਰ ਬਹੁਤ ਸਾਰੀਆਂ ਗੱਲਾਂ ਤੇ ਤੁਸੀਂ ਬਹਿਸਾਂ ਕਰ ਰਹੇ ਹੋ, ਲੜ ਰਹੇ ਹੋ, ਬਹੁਤ ਆਪਣਾ ਸਟੈਂਡ ਲੈ ਰਹੇ ਹੋ, ਹਨਾ, ਦੂਸਰੇ ਲੋਕਾਂ ਦੇ ਮੂੰਹ ਬੰਦ ਕਰਾ ਰਹੇ ਹੋ, ਹਨਾ, ਮੰਨੀ ਗੱਲ, ਪਰ ਮਜ਼੍ਹਬੀ ਸਿੱਖਾਂ ਨੂੰ ਜਿਹੜਾ ਉੱਥੇ ਵੱਡਾ ਫਾਇਦਾ ਹੁੰਦਾ ਉਹਦੇ ਤੇ ਵੀ ਧਿਆਨ ਦਿਓ। ਜੇ ਕਾਸ਼ ਦੋ ਵੀਡੀਓ ਵੀ ਪਾ ਦਿੰਦੇ ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਫਾਲੋਅਰ ਨੇ, 40,000 ਤਾਂ ਉਹਨਾਂ ਦਾ ਸਬਸਕ੍ਰਾਈਬਰ ਆ, ਲੱਖਾਂ 'ਚ ਸੈਂਕੜੇ ਲੋਕ ਉਹਨਾਂ ਨੂੰ ਸੁਣਦੇ ਨੇ, ਤਾਂ ਉਹ ਉਹਨਾਂ ਨੂੰ ਜ਼ਰੂਰ ਸੁਣਨ। ਡਾਕਟਰ ਰੰਗਰੇਟਾ ਜੀ ਨੇ ਗੱਲ ਕੀਤੀ, ਮੈਂ ਡਾਕਟਰ ਮਨਪ੍ਰੀਤ ਸਮਾਜਿਕ ਮੁੱਦੇ ਵਾਲੇ ਵੀਰ, ਉਹਨੂੰ ਬੇਨਤੀ ਕੀਤੀ, ਉਹਨੇ ਵੀ ਨਹੀਂ ਵੀਡੀਓ ਪਾਈ। ਸੋ ਚਲੋ ਸਾਡੀ ਗੁਜ਼ਾਰਿਸ਼ ਹੈ ਇਸ ਗੱਲ ਤੇ, ਮੈਂ ਫਿਰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦਾ ਵੀ ਫਰਜ਼ ਬਣਦਾ, ਪਰ ਜੇ ਅਸੀਂ ਫਰਜ਼ ਨਿਭਾਉਂਦੇ ਹਾਂ ਤਾਂ ਸਾਨੂੰ ਸਾਥ ਜ਼ਰੂਰ ਦਿਓ। ਇੰਨੀਆਂ ਬੇਨਤੀਆਂ ਕਰਦੇ ਹੋਏ ਰਜ਼ਾ ਚਾਹੁੰਦੇ ਹਾਂ। ਉਮੀਦ ਆ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੂਗੀ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ। ਸਾਥੀਓ, QR code ਦੇ ਰਹੇ ਹਾਂ ਲਾਸਟ ਤੇ, ਭੁੱਲਣਾ ਨਹੀਂ। Thank you.